ਸਾਡਾ ਇੱਕੋ ਇੱਕ ਮੰਨਣਾ ਆ ਕਿ ਅਸੀਂ ਚੀਜ਼ ਵੇਚਣੀ ਨਹੀਂ ਆ, ਇੱਕ ਚੰਗੀ ਸਲਾਹ ਦੇਣੀ ਆ, ਉਹ ਮੰਨੇ ਜਾਂ ਨਾ ਮੰਨੇ। ਕਿਉਂਕਿ Dubai ਦੇ ਵਿੱਚ ਬਹੁਤ ਸਾਰੀ ਰੀਅਲ ਸਟੇਟ ਕੰਪਨੀਆਂ ਆ, ਉਹਨਾਂ ਨੂੰ ਸਿਰਫ ਆਪਣੀ ਕਮਾਈ ਤੱਕ ਹੁੰਦਾ ਆ। ਪਰ ਅਸੀਂ ਸਾਡੀ ਰੀਅਲ ਸਟੇਟ ਦੀ ਕੰਪਨੀ ਉਹ ਚੀਜ਼ ਦੇਖਦੀ ਆ ਜਿੱਥੇ ਕਲਾਇੰਟ ਦਾ ਵੀ ਫਾਇਦਾ ਹੋਵੇ, ਕਲਾਇੰਟ ਨੂੰ ਕੁਛ ਨਾ ਕੁਛ ਬਚੇ। ਜਿੱਦਾਂ ਕਿ ਸਾਡਾ ਪੰਜਾਬ ਆ ਜਾਂ ਇੰਡੀਆ ਆ, ਅਸੀਂ ਪੈਸਾ ਜਿੱਦਾਂ ਕਮਾਉਂਦੇ ਆ, ਜੇ ਸਾਡੇ ਕੋਲ ਪੰਜ ਸੱਤ ਕਰੋੜ ਰੁਪਏ ਅਸੀਂ ਕਿਤੋਂ ਕਮਾ ਲਿਆ, ਅਸੀਂ ਖੁਦ ਡਰਦੇ ਰਹਿੰਦੇ ਹਾਂ ਕਿ ਅਸੀਂ ਇਹ ਪੈਸਾ ਕਿੱਥੇ ਰੱਖੀਏ। ਸੋ Dubai ਇੱਕਦਮ ਵੱਖਰਾ ਆ। Dubai ਦੇ ਵਿੱਚ ਸਾਨੂੰ ਜਿੱਥੇ ਵੀ ਤੁਸੀਂ ਇਨਵੈਸਟ ਕਰੋਗੇ ਤਾਂ ਸਾਨੂੰ ਟੈਕਸ ਨਹੀਂ ਮਿਲਦਾ, ਮਤਲਬ ਟੈਕਸ ਨਹੀਂ ਪੈਂਦਾ। ਸੋ ਉੱਥੇ ਹਰ ਇੱਕ ਚੀਜ਼ ਦਾ ਮੁੱਲ ਮਿਲਦਾ ਆ।
चलो, आपने Dubai के बारे में बताया कि ये सेफ है, तो आपका ये मानना है कि कोई और सिटी या कोई और कंट्री सेफ नहीं है?
ਤੁਸੀਂ ਯਕੀਨ ਮੰਨੋਗੇ, ਤੁਸੀਂ ਚੰਡੀਗੜ੍ਹ ਦੇ ਵਿੱਚ ਚਾਰ ਕਰੋੜ ਦੀ ਕੋਠੀ ਲੈ ਲਓ, ਤੁਹਾਨੂੰ ਸੱਤਰ ਤੋਂ ਅੱਸੀ ਹਜ਼ਾਰ ਰੁਪਈਆ ਰੈਂਟ ਮਿਲਣਾ ਮੰਥਲੀ।
हाँ जी।
ਤੁਸੀਂ ਉਹੀ ਢਾਈ ਕਰੋੜ ਰੁਪਏ ਦਾ ਉੱਥੇ ਇੱਕ ਫਲੈਟ ਲੈ ਲਓ, ਤੁਹਾਨੂੰ ਦੋ ਤੋਂ ਢਾਈ ਲੱਖ ਮੰਥਲੀ ਮਿਲਣਾ ਰੈਂਟ, ਤੇ ਜਿਹੜੀ ਜਗ੍ਹਾ ਦੀ ਕੀਮਤ ਵਧਣੀ ਉਹ ਅਲੱਗ।
हाय एवरीवन, जैसे कि आपको पता है कि Senza Pensieri का काफ़ी दिनों से पंजाब में प्रमोशन चल रहा है, तो आज हमारे बीच में हमारे एमडी Balwinder Singh ji हैं। तो Balwinder Singh ji, कुछ अपने बारे में बताएं।
ਨਿਸ਼ਾ ਜੀ, ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ।
सत श्री अकाल।
ਸੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ ਕਿ ਤੁਸੀਂ ਸਾਡੇ ਨਾਲ ਜੁੜੇ, ਸਾਡੀ ਪੂਰੀ ਟੀਮ ਦੇ ਨਾਲ ਜੁੜੇ, ਤੇ ਜਿੰਨੇ ਵੀ ਦਰਸ਼ਕ ਸਾਨੂੰ ਵੇਖ ਰਹੇ ਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਮੈਂ Senza Pensieri real estate Dubai ਤੋਂ ਹਾਂ ਮੈਨੇਜਿੰਗ ਡਾਇਰੈਕਟਰ Balwinder Singh. ਸੋ ਪੁੱਛੋ ਕੀ ਪੁੱਛਣਾ ਹੈ?
तो कुछ अपने बारे में बताएं।
ਓਕੇ, ਸੋ ਮੈਂ ਸਭ ਤੋਂ ਪਹਿਲਾਂ ਦੱਸਾਂ ਕਿ ਮੈਂ ਪੰਜਾਬ ਦੇ ਇੱਕ ਛੋਟੇ ਜਿਹੇ ਸ਼ਹਿਰ ਨਵਾਂ ਸ਼ਹਿਰ ਦਾ ਰਹਿਣ ਵਾਲਾ ਹਾਂ ਤੇ ਰੀਅਲ ਸਟੇਟ ਦਾ ਕੰਮ ਕਾਫੀ ਸਮੇਂ ਤੋਂ ਸੁਣ ਰਿਹਾ ਸੀ, ਦੇਖ ਰਿਹਾ ਸੀ, ਪਰ ਕਰੂੰਗਾ ਇਹ ਮੈਂ ਕਦੇ ਸੋਚਿਆ ਨਹੀਂ ਸੀ। ਪਰ ਮੇਰੇ ਉਸਤਾਦ ਕਹਿੰਦੇ ਨੇ ਕੋਈ ਵੀ ਕੰਮ ਹੈ ਉਸ ਨੂੰ ਮੁਹੱਬਤ ਕਰੋ, ਕਿਉਂਕਿ ਆਪਾਂ ਕਿਸੇ ਵੀ ਚੀਜ਼ ਨੂੰ ਮੁਹੱਬਤ ਕਰਾਂਗੇ ਤਾਂ ਸੱਚੇ ਦਿਲੋਂ ਕਰਾਂਗੇ ਤਾਂ ਉਹ ਜ਼ਰੂਰ ਮਿਲਦੀ ਹੈ। ਸੋ ਮੈਂ ਇਸ ਕੰਮ ਨਾਲ ਮੁਹੱਬਤ ਕੀਤੀ, ਇਸ ਕੰਮ ਦੇ ਵਿੱਚ ਵੜਿਆ, ਇਸ ਕੰਮ ਨੂੰ ਸਮਝਿਆ। ਰੀਅਲ ਸਟੇਟ ਤੋਂ ਪਹਿਲਾਂ ਮੈਂ Dubai ਨੂੰ ਜਾਣਿਆ, ਕਿਉਂਕਿ Dubai ਦੇ ਵਿੱਚ ਦੇਖੋ ਸਾਨੂੰ ਪਹਿਲਾਂ ਤਾਂ ਅਸੀਂ ਸੇਫ ਆ, ਸਾਨੂੰ ਜਾਨ ਦਾ ਸਾਡੀ ਦਾ ਕੋਈ ਖਤਰਾ ਨਹੀਂ। ਨੰਬਰ ਦੋ 'ਤੇ ਕੋਈ ਵੀ ਬਿਜ਼ਨਸ ਖੋਲ੍ਹ ਲਓ, Dubai ਦੀ ਮਿੱਟੀ ਵੀ ਵਿਕਦੀ ਹੈ। ਸੋ ਨੰਬਰ ਤਿੰਨ 'ਤੇ Dubai ਦੇ ਵਿੱਚ ਜਿੱਦਾਂ ਕਿ ਸਾਡਾ ਪੰਜਾਬ ਆ ਜਾਂ ਇੰਡੀਆ ਆ, ਅਸੀਂ ਪੈਸਾ ਜਿੱਦਾਂ ਕਮਾਉਂਦੇ ਹਾਂ, ਜੇ ਸਾਡੇ ਕੋਲ ਪੰਜ ਸੱਤ ਕਰੋੜ ਰੁਪਏ ਅਸੀਂ ਕਿਤੋਂ ਕਮਾ ਲਿਆ, ਅਸੀਂ ਖੁਦ ਡਰਦੇ ਰਹਿੰਦੇ ਹਾਂ ਕਿ ਅਸੀਂ ਇਹ ਪੈਸਾ ਕਿੱਥੇ ਰੱਖੀਏ, ਇਹ ਪੈਸਾ ਸਾਡਾ ਕਿਤੇ ਸਰਕਾਰਾਂ ਨਾ ਖੋਹ ਲੈਣ, ਕਿਉਂਕਿ ਸਾਡਾ ਅਸੀਂ ਅਮੀਰ ਹੋ ਕੇ ਵੀ ਗਰੀਬ ਹੁੰਦੇ ਹਾਂ। ਇੱਕ ਡਰੇ ਹੋਏ ਇਨਸਾਨ, ਜਿੱਦਾਂ ਜਿੱਦਾਂ ਸਾਨੂੰ ਪੈਸਾ ਮਿਲਦਾ ਆ ਉੱਦਾਂ ਉੱਦਾਂ ਅਸੀਂ ਵੱਧ ਤੋਂ ਵੱਧ ਡਰਦੇ ਰਹਿੰਦੇ ਹਾਂ।
डरते रहो।
ਫਿਰ ਸਾਨੂੰ ਇਹ ਪੈਸਾ ਕਿਵੇਂ ਰੱਖਣਾ, ਕਿੱਦਾਂ ਰੱਖਣਾ, ਸਾਨੂੰ ਟੈਨਸ਼ਨ ਪੈ ਜਾਂਦੀ ਆ।
हाँ जी।
ਫਿਰ ਸਾਡੇ ਕੋਲ ਇੱਕ ਕਰੋੜ ਰੁਪਈਆ ਵੀ ਕਿਤੇ ਜੁੜ ਜਾਵੇ, ਉਹ ਹਰ ਸਾਲ ਉਹਦਾ ਟੈਕਸ ਦੇਣਾ ਪੈਂਦਾ ਆ। ਸੋ ਦੁਬਈ ਇੱਕਦਮ ਵੱਖਰਾ ਆ। ਦੁਬਈ ਦੇ ਵਿੱਚ ਸਾਨੂੰ ਜਿੱਥੇ ਵੀ ਤੁਸੀਂ ਇਨਵੈਸਟ ਕਰੋਗੇ ਤਾਂ ਸਾਨੂੰ ਟੈਕਸ ਨਹੀਂ ਮਿਲਦਾ, ਮਤਲਬ ਟੈਕਸ ਨਹੀਂ ਪੈਂਦਾ। ਸੋ ਉੱਥੇ ਹਰ ਇੱਕ ਚੀਜ਼ ਦਾ ਮੁੱਲ ਮਿਲਦਾ ਆ। ਜਿੱਦਾਂ ਇੱਥੇ ਲੋਕੀ ਪੜ੍ਹਦੇ ਆ, ਪੜ੍ਹ ਕੇ ਸਾਨੂੰ ਕੀ ਮਿਲਦਾ ਆ? ਸਤਾਰਾਂ ਜਾਂ ਅਠਾਰਾਂ ਹਜ਼ਾਰ ਰੁਪਈਆ, ਹੈ ਨਾ? ਉੱਥੇ ਤੁਹਾਨੂੰ ਡੇਢ ਡੇਢ ਲੱਖ ਰੁਪਏ ਸੈਲਰੀ ਮਿਲਦੀ ਆ। ਸੋ ਦੁਬਈ ਦੇ ਵਿੱਚ ਬਿਜ਼ਨਸ ਪਲੱਸ ਇਨਵੈਸਟਮੈਂਟ ਬਹੁਤ ਜ਼ਰੂਰੀ ਆ, ਕਿਉਂਕਿ ਇਹ ਆਉਣ ਵਾਲਾ ਫਿਊਚਰ ਆ। ਅੱਜ ਤੋਂ ਕੁਝ ਸਾਲ ਪਹਿਲਾਂ ਮੇਰੇ ਪਾਪਾ ਜੀ ਆਖਦੇ ਹੁੰਦੇ ਸੀ ਕਿ ਬੇਟਾ, ਕਿਸ ਉੱਨੀ ਸੌ ਬਾਨਵੇਂ ਦੇ ਵਿੱਚ ਸਾਡੇ ਲੁਧਿਆਣੇ ਦੇ ਵਿੱਚ ਜ਼ਮੀਨ ਹੁੰਦੀ ਸੀ ਅਤੇ ਉਹ ਸਾਡੇ ਗ੍ਰੈਂਡਫਾਦਰ ਨੇ ਪੱਚੀ ਹਜ਼ਾਰ ਰੁਪਏ ਦੇ ਵਿੱਚ ਵੇਚਤੀ, ਅਤੇ ਅੱਜ ਉਹ ਪੱਚੀ ਹਜ਼ਾਰ ਦਾ ਘੱਟੋ ਘੱਟ ਢਾਈ ਕਰੋੜ ਰੁਪਏ ਦੀ ਜ਼ਮੀਨ ਹੈ, ਜੋ ਅੱਜ ਦਾ ਰੇਟ ਹੈ, ਅਤੇ ਅਸੀਂ ਉਹ ਸੁਣ ਕੇ ਪਛਤਾਉਂਦੇ ਹਾਂ। ਸੋ ਸੇਮ ਇੱਥੇ ਹੋਣਾ ਆ। ਜੇ ਅਸੀਂ ਅੱਜ ਦੁਬਈ ਦੇ ਵਿੱਚ ਇਨਵੈਸਟਮੈਂਟ ਕਰਾਂਗੇ ਨਾ, ਤਾਂ ਆਉਣ ਵਾਲੇ ਦਸ ਤੋਂ ਪੰਦਰਾਂ ਸਾਲਾਂ ਦੇ ਵਿੱਚ ਸਾਡੇ ਬੱਚੇ ਸਾਡੀਆਂ ਸਿਫਤਾਂ ਕਰਨਗੇ।
ओके।
ਜੀ।
नहीं, मेरा एक और सवाल है आपसे कि सेंजा पेंसेरी ही क्यों और दुबई ही क्यों?
ਜੀ,
चलो, आपने दुबई के बारे में बताया कि ये सेफ है, तो आपका ये मानना है कि कोई और सिटी या कोई और कंट्री सेफ नहीं है, या वहीं पे ही क्यों इन्वेस्ट करें? तो थोड़ा सा हमें बताएं इसके बारे में।
ਕਿਉਂਕਿ ਦੁਬਈ ਸਭ ਨੂੰ ਪਤਾ ਹੈ ਕਿ ਦੁਬਈ ਬਹੁਤ ਗਰੋਥ ਕਰ ਰਿਹਾ। ਦੁਬਈ ਦੇ ਵਿੱਚ ਜੇ ਤੁਸੀਂ ਅੱਜ ਇਨਵੈਸਟਮੈਂਟ ਕਰਦੇ ਹੋ, ਉਸ ਦਾ ਕੱਲ੍ਹ ਕੀ ਰੇਟ ਹੋ ਜਾਣਾ, ਤੁਸੀਂ ਆਈਡੀਆ ਨਹੀਂ ਲਗਾ ਸਕਦੇ।
हाँ जी।
ਜਿਵੇਂ ਕਿ ਅਸੀਂ ਤੁਹਾਨੂੰ ਵੀ ਇੱਕ ਵਧੀਆ ਵਿਲਾ ਦਵਾਇਆ ਆ, ਉਸ ਦੇ ਬਾਰੇ ਤੁਹਾਨੂੰ ਦੱਸਿਆ ਆ।
हाँ जी।
ਤੁਸੀਂ ਯਕੀਨ ਮੰਨੋਗੇ, ਤੁਸੀਂ ਚੰਡੀਗੜ੍ਹ ਦੇ ਵਿੱਚ ਚਾਰ ਕਰੋੜ ਦੀ ਕੋਠੀ ਲੈ ਲਓ, ਤੁਹਾਨੂੰ ਸੱਤਰ ਤੋਂ ਅੱਸੀ ਹਜ਼ਾਰ ਰੁਪਈਆ ਰੈਂਟ ਮਿਲਣਾ ਮੰਥਲੀ।
हाँ जी।
ਤੁਸੀਂ ਉਹੀ ਢਾਈ ਕਰੋੜ ਰੁਪਏ ਦਾ ਉੱਥੇ ਇੱਕ ਫਲੈਟ ਲੈ ਲਓ, ਤੁਹਾਨੂੰ ਦੋ ਤੋਂ ਢਾਈ ਲੱਖ ਮੰਥਲੀ ਮਿਲਣਾ ਰੈਂਟ, ਅਤੇ ਜਿਹੜੀ ਜਗ੍ਹਾ ਦੀ ਕੀਮਤ ਵਧਣੀ ਉਹ ਅਲੱਗ। ਸੋ ਹਰ ਬੰਦਾ ਚਾਹੁੰਦਾ ਕਿ ਹਾਂ, ਮੈਨੂੰ ਮੇਰਾ ਪੈਸਾ ਸਹੀ ਜਗ੍ਹਾ ਲੱਗੇ। ਅਤੇ ਜੇ ਤੁਸੀਂ ਇੱਥੇ ਸੱਤਰ ਹਜ਼ਾਰ ਰੁਪਏ ਰੈਂਟ ਲੈਂਦੇ ਵੀ ਹੋ ਨਾ, ਤੁਹਾਡਾ ਸੱਤਰ ਹਜ਼ਾਰ ਦੇ ਵਿੱਚੋਂ ਦਸ ਤੋਂ ਬਾਰਾਂ ਹਜ਼ਾਰ ਟੈਕਸ ਹੀ ਕੱਟ ਹੋ ਜਾਣਾ।
हम्म।
ਸੋ ਉੱਥੇ ਨਾ ਤੁਹਾਨੂੰ ਰੈਂਟ 'ਤੇ ਟੈਕਸ ਪੈਂਦਾ ਆ, ਨਾ ਤੁਹਾਡੀ ਜਗ੍ਹਾ 'ਤੇ ਟੈਕਸ ਪੈਂਦਾ ਆ। ਅਤੇ ਰਹੀ ਗੱਲ ਪੈਸੇ ਦੀ, ਦੁਬਈ ਇਸ ਲਈ ਹੈ, ਦੁਬਈ ਦੇ ਵਿੱਚ ਜੇ ਤੁਸੀਂ ਢਾਈ ਤੋਂ ਤਿੰਨ ਕਰੋੜ ਦਾ ਘਰ ਵੀ ਲੈਂਦੇ ਹੋ ਨਾ, ਤੁਸੀਂ ਸਿੱਧਾ ਡਿਵੈਲਪਰ ਨੂੰ ਪੈਸੇ ਨਹੀਂ ਦੇਣੇ, ਤੁਹਾਡੇ ਪੈਸੇ ਜਾਂਦੇ ਉੱਥੇ ਦੀ ਗੌਰਮੈਂਟ ਨੂੰ। ਗੌਰਮੈਂਟ ਬਿਲਡਿੰਗ ਵਾਲੇ ਨੂੰ ਜਿੱਦਾਂ ਜਿੱਦਾਂ ਬਿਲਡਿੰਗ ਬਣਦੀ ਹੈ, ਉੱਦਾਂ ਉੱਦਾਂ ਪੈਸੇ ਦਿੰਦੇ ਆ। ਮਤਲਬ ਉੱਥੇ ਪੈਸਾ ਦੁਬਈ ਦੇ ਵਿੱਚ ਜ਼ੁਲਮ ਨਹੀਂ ਆ, ਫਰੋਡ ਨਹੀਂ ਆ, ਤੁਹਾਡਾ ਪੈਸਾ ਇੱਕ ਨੰਬਰ ਦਾ ਇੱਕ ਨੰਬਰ ਦਾ ਹੀ ਸੇਵ ਰਹੂਗਾ। ਅਤੇ ਨੰਬਰ ਦੋ 'ਤੇ ਤੁਸੀਂ ਸਵਾਲ ਕੀਤਾ ਸੈਂਜ਼ਾ ਪੰਸੇਰੀ ਹੀ ਕਿਉਂ?
क्यों? हम्म।
ਕਿਉਂਕਿ ਜਦੋਂ ਮੈਂ ਸੈਂਜ਼ਾ ਪੰਸੇਰੀ ਦੇ ਨਾਲ ਜੁੜਿਆ, ਕੁਝ ਮੇਰੇ ਨੇਚਰ, ਕੁਝ ਮੇਰੇ ਬੋਸ ਦੇ ਨੇਚਰ, ਸਾਡਾ ਇੱਕੋ ਇੱਕ ਮੰਨਣਾ ਆ ਕਿ ਅਸੀਂ ਚੀਜ਼ ਵੇਚਣੀ ਨਹੀਂ ਆ, ਇੱਕ ਚੰਗੀ ਸਲਾਹ ਦੇਣੀ ਆ।
ਉਹ ਮੰਨੇ ਜਾਂ ਨਾ ਮੰਨੇ, ਕਿਉਂਕਿ Dubai ਦੇ ਵਿੱਚ ਬਹੁਤ ਸਾਰੀ ਰੀਅਲ ਸਟੇਟ ਕੰਪਨੀਆਂ ਆ।
हम्म
ਬਹੁਤ ਸਾਰੇ ਲੋਕਾਂ ਦਾ ਇੱਦਾਂ ਹੁੰਦਾ ਕਿ ਅਸੀਂ ਸਿਰਫ ਵੇਚਣ ਆਇਆ, ਭਾਵੇਂ ਅਸੀਂ ਉਹਨੂੰ ਢੇਰ ਦਵਾ ਦਈਏ, ਭਾਵੇਂ ਉਹਨੂੰ ਇੱਦਾਂ ਦੀ ਜਗ੍ਹਾ 'ਤੇ ਘਰ ਦਵਾ ਦਈਏ ਜਿਹਦੀ ਗਰੋਥ ਹੋਵੇ ਜਾਂ ਨਾ ਹੋਵੇ, ਉਹਨਾਂ ਨੂੰ ਸਿਰਫ ਆਪਣੀ ਕਮਾਈ ਤੱਕ ਹੁੰਦਾ ਆ।
हम्म
ਪਰ ਅਸੀਂ ਸਾਡੀ ਰੀਅਲ ਸਟੇਟ ਦੀ ਕੰਪਨੀ ਉਹ ਚੀਜ਼ ਦੇਖਦੀ ਹੈ ਜਿੱਥੇ ਕਲਾਇੰਟ ਦਾ ਵੀ ਫਾਇਦਾ ਹੋਵੇ, ਕਲਾਇੰਟ ਨੂੰ ਕੁਛ ਨਾ ਕੁਛ ਬਚੇ, ਕਿਉਂਕਿ ਜਿਸ ਦੇ ਸਿਰ ਤੋਂ ਅਸੀਂ ਕਮਾਉਣਾ, ਉਹਦਾ ਫਾਇਦਾ ਸੋਚਣਾ ਸਾਡਾ ਫਰਜ਼ ਬਣਦਾ। ਸੋ ਇਸ ਲਈ ਇਹਨਾਂ ਤੋਂ ਮੈਂ ਬਹੁਤ ਕੁਝ ਸਿੱਖਿਆ। ਸਰਦਾਰ ਸਰ ਗੁਰਦੀਪ ਸਿੰਘ ਜੀ, ਸੋ ਸਾਡੇ ਸੀ ਓ ਸਰ, ਉਹਨਾਂ ਨੇ ਹਮੇਸ਼ਾ ਸਾਨੂੰ ਇਹੀ ਸਿਖਾਇਆ ਕਿ ਕੋਈ ਵੀ ਕਲਾਇੰਟ ਆ, ਸਾਡਾ ਫਰਜ਼ ਬਣਦਾ ਸਭ ਤੋਂ ਪਹਿਲਾਂ ਉਹਨੂੰ ਇੱਕ ਚੰਗੀ ਸਲਾਹ ਦੇਣੀ। ਸਾਡਾ ਸਾਡੇ ਤੋਂ ਉਹ ਘਰ ਲਵੇ ਜਾਂ ਨਾ ਲਵੇ, ਸਾਡੇ ਤੋਂ INVESTMENT ਕਰੇ ਜਾਂ ਨਾ ਕਰੇ, ਪਰ ਉਹਨੂੰ ਕੁਝ ਵੀ ਝੂਠ ਨਹੀਂ ਬੋਲਣਾ। ਸੋ ਜਿੱਥੇ ਸੱਚ ਹੋਵੇ ਤੇ ਉੱਥੇ ਜੁੜਨਾ ਸਾਡਾ ਬਣਦਾ ਆ।
हाँ, ज़रूर। तो मेरा एक और सवाल है आपसे, तो एक क्वेरी है ये।
ਜੀ ਜੀ ਜੀ
तो जैसे आपने ही कहा कि आपने जैसे मुझे वहाँ पे एक विला है ना दिलवाया, तो मैं ये जानना चाहती हूँ कि जैसा आपने मुझे दिखाया कि ये विला ऐसा ही है, ठीक है, सिर्फ इन्वेस्टिंग पर्पस से नहीं, मैं ये जानना चाहती हूँ कि वो विला वैसा ही है जैसा दिखाया गया है।
ਜੀ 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 ਜੀ
ये मेरा सवाल है, क्योंकि काफ़ी लोग क्या करते हैं कि हमें जो दिखाते हैं हम परचेज तो कर लेते हैं, पर वो वैसा होता नहीं है।
जी।
तो आप मुझे थोड़ा इसके बारे में बताएं।
सो निश निशा जी, मैं आपको ये बताता हूँ कि जैसा विला हमने आपको दिखाया ना, विला उससे भी कहीं शानदार होगा, क्योंकि जो फर्स्ट टाइम मैंने विला देखा था ना, अ, हम सिर्फ ब्रीफिंग करने गए थे, किसी ने विला लेना था।
दिखाया। ओके। हम्म। हाँ जी।
सबसे पहले हम देखते हैं, क्लाइंट को दिखाने से पहले हमें देखना ज़रूरी होता है कि कहीं उसमें कुछ ऐसा ना हो कि हाँ क्लाइंट का मन दुखे।
हाँ जी।
जब मैंने फर्स्ट टाइम Dubai में विला देखने गया तो मैं हैरान रह गया, क्योंकि उस विले में थिएटर था, स्टीम रूम था, पार्किंग थी, प्लेग्राउंड था, स्विमिंग पूल था, ऐसी ऐसी चीज़ें थी कि कि अगर कोई इंसान तीन से चार महीने घर में ही रहे ना, तो उसको बाहर जाने की ज़रूरत नहीं है।
ओके। हम्म।
नहीं तो वरना हर बंदा अपने घर में रह रह के बोर हो जाता है।
ओके।
सो Dubai के विले बहुत ही शानदार है, उनका माइंड कुछ अलग है, मतलब एक लग्जरी लाइफ क्या होती है वो Dubai में जाके पता चलता है।
चलो ठीक है, हम आपकी बात पे यकीन कर रहे हैं।
जी, बाकी अ, रही बात Dubai की, अ, Dubai आपकी तरह बहुत खूबसूरत है।
<laughs> अरे thank you.
<laughs>
चलो मैं भी देखना चाहूँगी कि जैसा आपने बताया है तो वो वैसा ही दिखे, तो मैं ज़रूर आना चाहूँगी।
जी हाँ। सो बाकी निशा जी, आपका कोई भी फ़ैन है, आपका कोई भी अ, चाहने वाला है या कोई भी जो हमारी ये वीडियो देख रहा है, अगर Dubai में आपने INVESTMENT करनी है, कोई भी किसी भी तरह की कोई सलाह लेनी है, या आप Dubai में आना चाहते हो, देख के फिर लेना चाहते हो, तो नीचे दिए गए नंबर पे आप मेरे साथ कांटेक्ट कर सकते हो।
ओके। हाँ जी।
मैं Balwinder Singh, Senza Pensieri real estate का मैनेजिंग डायरेक्टर। सो मैं या मेरी टीम आपसे बात जरूर करेगी। So thank you.